ਗੈਂਗਸਟਰਵਾਦ ਦੇ ਵਿਰੁੱਧ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਇਸੇ ਦੇ ਚਲਦਿਆਂ ਜਲੰਧਰ ਦੇ ਵਿੱਚ ਵੀ ਪੁਲਿਸ ਵੱਲੋਂ ਐਨਕਾਊਂਟਰ ਦੇ ਵਿੱਚ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਲਿੰਕ ਪ੍ਰੇਮਾ ਲਾਹੌਰੀਆ ਤੇ ਵਿੱਕੀ ਗੌਂਡਰ ਗੈਂਗ ਦੇ ਨਾਲ ਨਿਕਲੇ ਹਨ। ਆਰੋਪੀਆਂ ਨੇ ਜਲੰਧਰ ਦੇ ਵਿੱਚ ਐਂਟੀ ਗੈਂਗ ਦੇ ਗੁਰਗੇ ਦਾ ਕਤਲ ਕਰਨ ਦਾ ਪਲਾਨ ਬਣਾਇਆ ਸੀ ਤੇ ਇਸੇ ਦੇ ਚਲਦਿਆਂ ਇਹਨਾਂ ਦੇ ਵੱਲੋਂ ਝਾਰਖੰਡ ਤੇ ਯੂਪੀ ਤੋਂ ਵੈਪਨ ਵੀ ਮੰਗਵਾਏ ਗਏ ਸਨ। ਕਮਿਸ਼ਨਰੇਟ ਪੁਲਿਸ ਦੇ ਵੱਲੋਂ ਇਹਨਾਂ ਆਰੋਪੀਆਂ ਤੋਂ ਕਰੀਬ 6 ਨਜਾਇਜ਼ ਪਿਸਤੌਲ, 12 ਕਾਰਤੂਸ ਤੇ 6 ਮੈਗਜ਼ੀਨ ਵੀ ਬਰਾਮਦ ਕੀਤੇ ਨੇ। ਐਂਟੀ ਗੈਂਗ ਦੇ ਜੋ ਗੁਰਗਾ ਚਿੰਟੂ ਹੈ, ਉਸ ਦੇ ਨਾਲ ਪਾਰਕਿੰਗ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਇਹ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਜੋ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ, ਦੀ ਪਛਾਣ ਚਿੰਟੂ ਸੈਣੀ, ਨੀਰਜ, ਸਾਜਨ ਜੋਸ਼ੀ, ਕਿਸ਼ਨ ਉਰਫ ਗੰਜਾ ਦੇ ਰੂਪ ਦੇ ਵਿੱਚ ਹੋਈ ਹੈ। ਪੁਲਿਸ ਨੇ ਇਹਨਾਂ ਸਾਰਿਆਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ। ਦੱਸ ਦਈਏ ਕਿ ਬੀਤੇ ਦਿਨ ਸਿਟੀ ਦੀ ਪੁਲਿਸ ਨੇ ਸੀਆਈਏ ਸਟਾਫ ਦੀਆਂ ਟੀਮਾਂ ਨੂੰ ਨਾਲ ਲੈ ਕੇ ਬਾਦਪੁਰਾ ਦੇ ਵਿੱਚ ਰੇਡ ਕੀਤੀ ਸੀ। ਇਸ ਦੌਰਾਨ ਚਿੰਟੂ ਜੋ ਗੈਂਗਸਟਰ ਹੈ, ਉਸ ਨੂੰ ਇਸ ਰੇਡ ਦੀ ਭਨਕ ਲੱਗੀ ਸੀ। ਚਿੰਟੂ ਤੋਂ ਬਾਅਦ ਪੁਲਿਸ ਤੇ ਫਾਇਰਿੰਗ ਵੀ ਕੀਤੀ ਗਈ ਹੈ। ਦੋਨਾਂ ਪਾਸਿਓਂ ਜਵਾਬੀ ਕਾਰਵਾਈ ਕੀਤੀ ਗਈ, ਜਵਾਬੀ ਫਾਇਰਿੰਗ ਇੱਕ ਦੂਜੇ ਦੇ ਉੱਤੇ ਕੀਤੀ ਗਈ ਹੈ। ਪੁਲਿਸ ਦੇ ਨਾਲ ਮੁੱਠਭੇੜ ਤੋਂ ਬਾਅਦ ਚਾਰ ਗੈਂਗਸਟਰ ਜਿਹੜੇ ਨੇ ਗ੍ਰਿਫਤਾਰ ਹੋਏ ਨੇ। ਇਹਨਾਂ ਗੈਂਗਸਟਰਾਂ ਦੇ ਉੱਤੇ ਆਰਮਜ਼ ਐਕਟ ਤੇ ਹੋਰ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਇਹਨਾਂ ਦੇ ਵੱਲੋਂ ਐਂਟੀ ਗੈਂਗ ਦੇ ਗੁਰਗਿਆਂ ਦਾ ਕਤਲ ਕਰਨ ਦਾ ਪਲਾਨ ਬਣਾਇਆ ਗਿਆ ਸੀ, ਜਿਸ ਨੂੰ ਪੰਜਾਬ ਪੁਲਿਸ ਦੇ ਵੱਲੋਂ ਫੇਲ ਕੀਤਾ ਗਿਆ ਹੈ। ਤੇ ਜਲੰਧਰ ਦੀ ਪੁਲਿਸ ਦੇ ਵੱਲੋਂ ਚਾਰ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਪਾਸਿਓਂ ਹਥਿਆਰਾਂ ਦੀ ਵੀ ਬਰਾਮਦਗੀ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਖੁਦ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਹੋਰ ਕੀ ਕੁਝ ਦੱਸਿਆ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਚਾਰ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ ਜੀ। ਇਹ ਆਪਣਾ ਗੈਂਗ ਚਲਾ ਰਹੇ ਸੀਗੇ। ਗੌਂਡਰ ਦੇ ਨਾਲ ਵੀ ਐਫੀਲੀਏਟਡ ਰਹੇ ਹੈ ਪਾਸਟ 'ਚ ਤੇ ਪ੍ਰੇਮਾ ਲਾਹੌਰੀਆ ਜਿਹੜਾ ਜਲੰਧਰ ਦਾ, ਉਹਦੇ ਨਾਲ ਵੀ ਰਿਲੇਟਡ ਰਹੇ ਹੈ, ਐਸੋਸੀਏਟ ਰਹੇ ਹੈ। ਤੇ ਏਡੀਸੀਪੀ ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ ਹੇਠ ਸੀਆਈਏ ਦੀ ਟੀਮ, ਸਪੈਸ਼ਲ ਟੀਮ ਗਠਿਤ ਕੀਤੀ ਗਈ ਸੀਗੀ। ਇਹਨਾਂ ਨੂੰ ਆਪਾਂ ਟਰੈਕ ਕਰ ਰਹੇ ਸੀਗੇ। ਇਹ ਕਾਫੀ ਵਾਰ, ਕਾਫੀ ਟਾਈਮ ਸਾਡੇ ਰਡਾਰ 'ਚ ਸੀਗੇ ਤੇ ਕਈ ਵਾਰ ਇਹਨਾਂ ਨੂੰ ਨੈਬ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਸਲਿੱਪ ਹੋ ਜਾਂਦੇ ਸੀਗੇ। ਤੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ। ਇਹ ਪਰਸੋਂ ਰਾਤ ਦੀ ਗੱਲ ਹੈ। ਤੇ ਜਿਸ ਘਰ 'ਚ ਇਹ ਛੁਪੇ ਹੋਏ ਸੀਗੇ, ਉਹ ਵੀ ਇਹਨਾਂ ਦੇ ਜਾਣਕਾਰ ਦਾ ਘਰ ਸੀਗਾ ਤੇ ਕ੍ਰਾਸ ਫਾਇਰਿੰਗ ਵੀ ਹੋਈ ਹੈ, ਦੋ ਤਿੰਨ ਗੋਲੀਆਂ ਦੋਨੋਂ ਤਰਫਾਂ 'ਚ ਚੱਲੀਆਂ। ਤੇ ਇੱਕ ਜਿਹੜਾ ਗ੍ਰਿਫਤਾਰ ਕੀਤਾ ਹੋਇਆ ਵਿਅਕਤੀ, ਉਹਦਾ ਨਾਂ ਚਿੰਟੂ ਹੈ, ਨਵੀਨ ਸੈਣੀ ਅਲੀਆਸ ਚਿੰਟੂ। ਇਹ 2013 ਸਾਡੇ ਥਾਣੇਦਾਰ ਸਾਹਿਬ ਦਾ ਕਤਲ ਹੋਇਆ ਸੀਗਾ ਹਵੇਲੀ 'ਚ, ਉਹਦੇ 'ਚ ਵੀ ਇਨਵੋਲਵ ਸੀਗਾ। ਨਾਲ ਇਹਦੇ ਇੱਕ ਕ੍ਰਿਸ਼ਨ ਬਾਲੀ ਹੈ, ਵਿਨੋਦ ਜੋਸ਼ੀ ਤੇ ਨੀਰਜ। ਨੀਰਜ ਜਿਹੜਾ ਹੈ, ਉਹਦੀ ਦੋਨੋਂ ਲੱਤਾਂ 'ਚ ਫ੍ਰੈਕਚਰ ਆ ਗਿਆ। ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਡਿੱਗ ਗਿਆ।
ਕੁੱਲ ਮਿਲਾ ਕੇ ਜਿੰਨੇ ਵੀ ਹੀਨੀਅਸ ਕ੍ਰਾਈਮ ਹੋ ਸਕਦੇ ਹੈ, ਉਹਨਾਂ ਦੇ ਪਰਚੇ, 34 ਪਰਚੇ ਇਹਨਾਂ ਤੇ ਦਰਜ ਹੈ। ਇਹ ਬੇਲ ਤੇ ਬਾਹਰ ਹੈ ਜੀ। ਕੇਸਿਸ ਜਿਹੜੇ ਇਹਨਾਂ ਦੇ ਕੋਰਟ 'ਚ ਚੱਲ ਰਹੇ। 6 ਵੈਪਨ ਇਹਨਾਂ ਦੀ ਪੋਜੀਸ਼ਨ 'ਚ ਮਿਲੇ ਜੀ। ਇਹ 6 ਵੈਪਨ ਯੂਪੀ ਦਾ ਮੇਕ, ਕੁਝ ਯੂਪੀ ਦਾ ਹੈ, ਕੁਝ ਐਮਪੀ ਦਾ ਹੈ। ਇਹਦੀ ਵੀ ਬੈਕਵਰਡ ਲਿੰਕੇਜਸ ਆਪਾਂ ਦੇਖ ਰਹੇ ਹਾਂ। ਕੁਝ ਵੈਪਨ ਇਸਤੇਮਾਲ ਵੀ ਹੋਏ ਹੈ ਇਹਨਾਂ 'ਚ, ਚਲੇ ਹੋਏ ਵੈਪਨਸ। ਇੰਪੋਰਟੈਂਟ ਗੱਲ ਇਹ ਹੈ ਕਿ ਇਹਨਾਂ ਦੀ ਪ੍ਰੀਲਿਮਿਨਰੀ ਇਨਕੁਆਇਰੀ 'ਚ, ਇਨਵੈਸਟੀਗੇਸ਼ਨ 'ਚ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹਨਾਂ ਨੇ ਦੋ ਟਾਰਗੇਟਡ ਕਿਲਿੰਗਸ ਕਰਨੀ ਸੀਗੀਆਂ, ਉਹਨਾਂ ਦੀ ਰੇਕੀ ਇਹ ਕਰ ਚੁੱਕੇ ਸੀਗੇ। ਤਾਂ ਇਹਨਾਂ ਦੀ ਜਿਹੜੀ ਅਰੈਸਟ ਹੋਈ ਹੈ, ਉਸ ਤੋਂ ਦੋ ਕਿਲਿੰਗਸ ਜਿਹੜੀਆਂ ਉਹ ਪ੍ਰੀਵੈਂਟ ਹੋਈਆਂ।
ਸਰ, ਸਾਜਨ ਦਾ ਕੀ ਰੋਲ ਹੈ ਇਹਦੇ ਨਾਲ? ਸਾਜਨ ਦੇ ਘਰ ਦੇ ਵਿੱਚ ਕਿਹੜੇ ਰਹਿ ਰਹੇ ਸੀ?
ਇਹ ਇਹਨਾਂ ਦਾ ਜਾਣਕਾਰ ਸੀਗਾ, ਉਹ ਵੀ ਡੂਬੀਅਸ ਕੈਰੈਕਟਰ ਹੈ ਜੀ।
ਇੱਕ ਜਿਹੜੀਆਂ ਗੱਡੀਆਂ ਵੀ ਬਰਾਮਦ ਹੋਈਆਂ, ਉਹਦਾ ਸੋਰਸ ਕਿੱਥੋਂ ਇਹਨਾਂ ਦਾ ਪੈਦਾ ਹੋਈਆਂ ਕਿ ਲੁੱਟ ਖੋਹ ਦਾ ਕੁਛ ਐਸਾ?
ਇਹ ਹੈ ਬੇਸਿਕਲੀ ਲੁੱਟ ਖੋਹ। ਤੁਸੀਂ ਅਗਰ ਇਹਨਾਂ ਦੇ ਪਰਚੇ ਦੇਖੋਗੇ ਤਾਂ ਐਕਸਟੋਰਸ਼ਨ ਹੋ ਗਈ, ਆਰਮਡ ਡਕੈਤੀ ਹੋ ਗਈ, ਹਾਈਵੇ ਰੋਬਰੀ ਹੋ, ਕੁਝ ਗੱਡੀਆਂ ਹੋਈ, ਕੁਝ ਹੋਰ ਵੀ ਹੋਣਗੀਆਂ ਜੀ।
ਉਹ ਜਿਹੜੀ ਗੱਡੀਆਂ ਵੀ ਬਰਾਮਦ ਹੋਈਆਂ ਨੇ।
ਸਰ, ਜਿਹੜਾ ਸਾਜਨ ਨਾਂ ਦਾ ਵਿਅਕਤੀ ਹੈ, ਜਿਹਦੇ ਘਰ 'ਚ ਰੁਕੇ ਸੀ, ਉਹਨਾਂ ਵੱਲੋਂ ਵਾਈਟ ਦਾ ਵੀ, ਜਿਹੜੇ ਚਿੱਟੇ ਦਾ ਵੀ ਕੰਮ ਕੀਤਾ ਜਾ ਰਿਹਾ?
ਇਹ it's all matter of investigation.
ਜੀ।
Thank you.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.